ਲੋਕ ਸਭਾ ਚੋਣਾਂ ਨੂੰ ਲੈ ਕੇ ਬੂਥਾਂ ਲਈ ਪੋਲਿੰਗ ਪਾਰਟੀਆਂ ਨੂੰ ਕੀਤਾ ਗਿਆ ਰਵਾਨਾ। ਲੋਕ ਸਭਾ ਚੋਣਾਂ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਨੇ ਅੱਜ ਗੁਰਦਾਸਪੁਰ ਤੋਂ ਪੋਲਿੰਗ ਪਾਰਟੀਆਂ ਨੂੰ ਰਵਾਨਾ ਕੀਤਾ। ਐਸਡੀਐਮ ਡੇਰਾ ਬਾਬਾ ਨਾਨਕ ਹਰਦੀਪ ਸਿੰਘ ਨੇ ਜਾਇਜ਼ਾ ਲਿਆ ਤੇ ਪੋਲਿੰਗ ਪਾਰਟੀਆਂ ਨੂੰ ਸਮਾਨ ਦੇ ਕੇ ਰਵਾਨਾ ਕੀਤਾ। ਉਹਨਾਂ ਕਿਹਾ ਕਿ ਪੋਲਿੰਗ ਪਾਰਟੀਆਂ ਸ਼ਾਮ 5 ਵਜੇ ਤੱਕ ਆਪਣੇ ਬੂਥਾਂ ਤੱਕ ਪਹੁੰਚ ਜਾਣਗੀਆਂ ਅਤੇ ਪੋਲਿੰਗ ਪਾਰਟੀਆਂ ਲਈ ਖਾਣ ਪੀਣ ਦੇ ਪੁਖਤਾ ਪ੍ਰਬੰਧ ਵੀ ਕੀਤੇ ਗਏ ਹਨ।
ਅਸੈਂਬਲੀ ਕਨਸਟੀਟੂਐਂਸੀ ਡੇਰਾ ਬਾਬਾ ਨਾਨਕ ਤੇ ਪਾਰਲੀਮੈਂਟਰੀ ਕਨਸਟੀਟੂਐਂਸੀ ਗੁਰਦਾਸਪੁਰ ਦੇ ਰਿਲੇਟਡ ਜਿਹੜੀ ਸਾਡੀ ਤਿਆਰੀਆਂ ਉਹ ਮੁਕੰਮਲ ਹਨ। ਜਿਹੜੀਆਂ 241 ਸਾਡੀਆਂ ਪੋਲ ਪਾਰਟੀਆਂ ਜਿਹੜੀਆਂ ਅੱਜ ਡਿਸਪੈਚ ਹੋਣਗੀਆਂ, ਜਿਹਦੇ ਵਿੱਚੋਂ 50% ਅਸੀਂ ਪਾਰਟੀਆਂ ਬਣਾ ਕੇ ਉਹਨਾਂ ਨੂੰ ਈਵੀਐਮ ਮਸ਼ੀਨਸ ਉਹਨਾਂ ਨੇ ਲੈ ਲਈਆਂ ਐਂਡ ਉਹਨਾਂ ਦੇ ਜਿਹੜੇ ਰਿਫਰੈਸ਼ਮੈਂਟ ਦੇ ਅਰੇਂਜਮੈਂਟਸ, ਉਹਨਾਂ ਦੇ ਪਾਣੀ ਦਾ ਅਰੇਂਜਮੈਂਟ ਐਂਡ ਉਹਨਾਂ ਦੇ ਉੱਥੇ ਜਾ ਕੇ ਲੰਚ ਦਾ ਅਰੇਂਜਮੈਂਟ ਐਂਡ ਉਹਨਾਂ ਲਈ ਕੂਲਰਸ, ਉਹਨਾਂ ਲਈ ਛਬੀਲ, ਉਹ ਸਾਰਾ ਕੁਝ ਅਸੀਂ ਅਰੇਂਜ ਕਰਤਾ। ਸਾਡੇ ਵੱਲੋਂ ਤਿਆਰੀ ਮੁਕੰਮਲ ਹੈ। ਫਿਰ ਵੀ ਜੇ ਕਿਸੇ ਪੀਆਰਓ ਨੂੰ ਜਾਂ ਪੋਲ ਪਾਰਟੀ ਨੂੰ ਦਿੱਕਤ ਆਉਂਦੀ ਆ, ਉਹਨਾਂ ਲਈ ਹੈਲਪ ਡੈਸਕ ਬਣਾਏ ਗਏ ਆ, WhatsApp group ਬਣਾਏ ਗਏ ਆ, ਉਹਨਾਂ ਦੇ ਉੱਤੇ ਉਹ ਆਪਣੇ ਕੁਐਰੀਜ਼ ਪਾ ਸਕਦੇ, ਤਾਂ ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕਰਾਂਗੇ।
ਕਦੋਂ ਤੱਕ ਬੂਥਾਂ ਤੇ ਪਹੁੰਚਣਗੇ ਪਾਰਟੀਆਂ ਜੀ?
50% ਹੁਣ ਕੰਪਲੀਟ ਹੋ ਗਏ। 5 ਵਜੇ ਤੋਂ ਪਹਿਲਾਂ ਸਾਡਾ ਟਾਰਗੇਟ ਆ ਕਿ ਸਾਰੀਆਂ ਪਹੁੰਚ ਜਾਣ।
ਤੇ ਜਿਹੜੇ ਬੂਥ ਹੈਗੇ ਨੇ, ਡੇਰਾ ਬਾਬਾ ਨਾਨਕ ਦੀ ਗੱਲ ਕੀਤੀ ਜਾਵੇ, ਕਿੰਨੇ ਸੰਵੇਦਨਸ਼ੀਲ ਹੈਗੇ ਨੇ ਜਾਂ ਜਿਹੜੇ ਕਿ ਸ਼ਿਫਟ ਹੈਗੇ ਨੇ, ਕਿੰਨੇ ਕੁ ਬੂਥ?
ਇਹਦੇ ਵਿੱਚ 16 ਆਪਣੇ ਕ੍ਰਿਟੀਕਲ ਹੈਗੇ ਆ ਬੂਥ ਹੈਗੇ ਆ ਐਂਡ ਆਪਣੇ 10 ਵਲਨਰੇਬਲ ਬੂਥਸ ਹੈਗੇ ਆ।
ਟਾਈਮਿੰਗ ਕੀ ਰਹੇਗੀ VOTING ਦੀ?
VOTING ਦੀ ਟਾਈਮਿੰਗ 7 ਵਜੇ ਤੋਂ ਸਟਾਰਟ ਹੋਊਗੀ ਸਵੇਰੇ, ਸ਼ਾਮ ਦੇ 6 ਵਜੇ ਤੱਕ ਹੋਊਗੀ ਐਂਡ ਬਾਕੀ ਜੇ ਕੋਈ ਰਹਿ ਜਾਊਗਾ ਤਾਂ ਫਿਰ ਉਸ ਹਿਸਾਬ ਨਾਲ ਪੀਆਰਓ ਟੋਕਨ ਦੇ ਦੂਗਾ ਲਾਸਟ ਮੈਂਬਰ ਨੂੰ।
ਸ਼ਾਮ
ਜਦ ਤੱਕ ਸਾਰੇ ਵੋਟ ਪਾ ਨਹੀਂ ਦਿੰਦੇ, ਉਦ ਤੱਕ ਅਸੀਂ ਕੰਪਲੀਟ ਕਰਾਂਗੇ।
ਕੀ ਅਪੀਲ ਹੈਗੀ ਵੋਟਰਾਂ ਨੂੰ?
ਮੇਰੀ ਵੋਟਰਸ ਨੂੰ ਅਪੀਲ ਆ ਕਿ ਅਸੀਂ ਤੁਹਾਡੇ ਲਈ ਪੋਲਿੰਗ ਬੂਥ ਤੇ ਸਾਰੇ ਅਰੇਂਜਮੈਂਟ ਕੀਤੇ ਹੋਏ ਆ, ਸ਼ੇਡ ਦਾ ਪ੍ਰਬੰਧ ਕੀਤਾ ਹੋਇਆ, ਛਬੀਲ ਦਾ ਕੀਤਾ ਹੋਇਆ, ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ। ਤੁਸੀਂ ਜਿਹੜਾ ਆਪਣੀ ਗਵਰਨਮੈਂਟ ਬਣਨੀ ਉਹਦੇ ਵਿੱਚ ਆਪਣਾ ਯੋਗਦਾਨ ਪਾਓ।
ਜਿਹੜੇ ਹੈਂਡੀਕੈਪ ਬੂਥ ਹੈਗੇ ਨੇ, ਜਿਹੜੇ ਹੈਗੇ ਨੇ ਵੋਟਰ, ਉਹਨਾਂ ਵਾਸਤੇ ਕੋਈ ਸੁਵਿਧਾ ਕੀਤੀ?
ਉਹਨਾਂ ਲਈ ਸਪੈਸ਼ਲ ਅਸੀਂ ਜਿਹੜਾ ਵੀਲ ਚੇਅਰਸ ਅਵੇਲੇਬਲ ਕੀਤੀਆਂ ਹੋਈਆਂ, ਵਲੰਟੀਅਰਸ ਵੀ ਲਗਾਏ ਹੋਏ ਆ ਦੋ ਦੋ ਐਂਡ ਵੋਟਰ ਅਸਿਸਟੈਂਸ ਬੂਥ ਵੀ ਲਗਾਏ ਹੋਏ ਆ ਕਿ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਆਵੇ।